ਸਾਡਾ ਕਮਰਾ ਵੀ ਸਾਂਝਾ ਹੁੰਦਾ ਸੀ ਤਾਂ ਛੱਤ ਬੰਨੀ ਦੇਖ ਕੇ Raavi De Kande 'ਚ ਐਂ ਲਿਖਣਾ, ਐਂ ਲਿਖਣਾ। ਮੇਰੇ ਸਾਹਮਣੇ ਇੱਕ ਕਹਾਣੀ ਲਿਖੀ ਗਈ ਬਹੁਤ ਮਿਹਨਤ, ਬਹੁਤ ਮੁਸ਼ੱਕਤ ਨਾਲ। ਇੱਕ ਡਾਕਟਰ ਬਹੁਤ ਵਧੀਆ ਹੁੰਦਾ ਜਿਹਨੂੰ ਇੰਜੈਕਸ਼ਨ ਲਾਉਣ ਦਾ ਵੱਲ ਹੋਵੇ ਕਿ ਮੈਂ ਆਪਦੇ ਮਰੀਜ਼ ਨੂੰ ਕਿਵੇਂ ਬੁਲਾਉਣਾ। ਤੇ ਮੈਂ ਕਹਿੰਦਾ ਵੀ ਇਹ ਹੈਰੀ ਭੱਟੀ ਨੇ ਜਿਹੜਾ ਇੱਕ ਸੱਚੀ ਕਮਾਲ ਕੀਤੀ, ਇੱਕ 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 ਐਕਟਰ ਵੱਖਰਾ ਨਜ਼ਰ ਆਊਗਾ। ਬਾਕੀ ਜੇ ਤੁਸੀਂ ਕਹੋ ਕਿ ਪੰਕਜ ਜੀ ਤਰ੍ਹਾਂ ਬੋਲਿਆ ਜਾਊ ਜਾਂ ਉਹ ਜੋ ਉਹਨਾਂ ਨੇ ਬੋਲਿਆ, ਮੈਂ ਤੁਹਾਨੂੰ ਦੱਸਦਾ ਹਾਂ ਕਿ ਮੈਂ 34 ਸਾਲਾਂ ਬਾਅਦ ਮੜੀ ਦੇ ਦੀਵੇ 'ਚ ਕੰਮ ਕੀਤਾ ਸੀ। ਮੇਰੇ ਕਾਫੀ ਸੀਨ ਦੀਪਤੀ ਨਵਲ ਨਾਲ ਤੇ ਰਾਜ ਬੱਬਰ ਜੀ ਨਾਲ ਸਨ, ਪੰਕਜ ਜੀ ਨਾਲ ਮੇਰੇ ਸੀਨ ਨਹੀਂ ਸਨ। ਅੱਜ ਤੁਹਾਨੂੰ ਮੈਂ ਗੱਲ ਦੱਸਦਾ ਕਿ ਮੈਂ ਪੰਜਾਬ ਦਾ ਟੌਪਰ ਸੀ ਮੋਨੋ ਐਕਟਿੰਗ ਦਾ। 28 ਕਾਲਜ ਆਏ ਸੀ, ਯੂਨੀਵਰਸਿਟੀ ਬਾਅਦ ਮੈਂ ਬਰਿੰਦਰਾ ਕਾਲਜ 'ਚ ਰਿਹਾ ਤੇ ਮੈਂ ਅਮਲੀ ਦਾ ਰੋਲ ਜਿਹੜਾ ਮੈਂ ਕਰਦਾ ਸਾਂ ਨਾ, ਮੈਨੂੰ ਇਉਂ ਲੱਗਦਾ ਸੀ ਕਿ ਗਾਧੂ ਜਿਹੜਾ ਤੂੰ ਕਰਦਾ ਨਾ ਹੋਰ ਕੋਈ ਕਰ ਨਹੀਂ ਸਕਦਾ। ਤੇ ਅੱਜ ਪੰਕਜ ਜੀ ਦੇ ਸਾਹਮਣੇ ਮੈਂ ਜਦੋਂ ਮੈਂ ਇਹਨਾਂ ਦਾ ਭੱਠੀ ਵਾਲਾ ਸੀਨ ਦੇਖਿਆ ਨਾ, ਪਰਮਾਤਮਾ ਦੀ ਕਸਮ ਮੈਂ ਮੜੀ ਦੇ ਦੀਵੇ 'ਚ ਤੇ ਮੈਂ ਨੀਵੀਂ ਪਾ ਕੇ ਬਹਿ ਗਿਆ ਕਿ ਅਮਲੀ ਇੱਦਾਂ ਦੇ ਵੀ ਹੋ ਸਕਦੇ ਨੇ, ਤੇ ਮੈਂ ਉਹ ਕਰ ਹੀ ਨਹੀਂ ਸਕਦਾ। ਮੈਂ ਅਮਲੀ ਦਾ ਬੈਸਟ ਐਕਟਰ, ਮੈਂ ਅੱਜ ਤੱਕ ਵੀ ਇਹਨਾਂ ਦੀ ਉਹ ਨਕਲ ਨਹੀਂ ਲਾ ਸਕਦਾ। ਨੰਬਰ 2 ਕਿ ਇਹ ਜਿਹੜੀ ਫਿਲਮ ਬਣੀ ਹੈ, ਮੈਂ ਜਦੋਂ ਐਸ ਸ਼ਖਸ ਨੇ ਬੂਟਾ ਲਾਇਆ Jass Grewal ਨੇ ਯੂਕੇ 'ਚ, ਤਾਂ ਉਦੋਂ ਅਸੀਂ ਫਿਲਮ ਕਰਨ ਗਏ ਸੀ ਤਾਂ ਇਹਦੇ ਦਿਮਾਗ 'ਚ Raavi De Kande, Raavi De Kande film ਲਿਖ ਰਹੇ ਹਾਂ ਅਸੀਂ। ਸਾਡਾ ਕਮਰਾ ਵੀ ਸਾਂਝਾ ਹੁੰਦਾ ਸੀ ਤਾਂ ਛੱਤ ਬੰਨੀ ਦੇਖ ਕੇ Raavi De Kande 'ਚ ਐਂ ਲਿਖਣਾ, ਐਂ ਲਿਖਣਾ। ਮੇਰੇ ਸਾਹਮਣੇ ਇੱਕ ਕਹਾਣੀ ਲਿਖੀ ਗਈ ਬਹੁਤ ਮਿਹਨਤ, ਬਹੁਤ ਮੁਸ਼ੱਕਤ ਨਾਲ। ਨੰਬਰ 2 'ਤੇ ਜੇ ਮੈਂ ਐਜ ਐਕਟਰ ਦੇ ਹਿਸਾਬ ਨਾਲ ਦੇਖਾਂ, ਅੱਜ ਕੱਲ੍ਹ ਦੇ ਸਾਡੇ ਜਿਹੜੇ ਮੁੰਡੇ ਨੇ ਛੋਟੀ ਉਮਰ ਦੇ ਡਾਇਰੈਕਟਰ ਨੇ, ਬਹੁਤ ਵੱਡੇ ਡਾਕਟਰ ਨੇ। ਇੱਕ ਡਾਕਟਰ ਬਹੁਤ ਵਧੀਆ ਹੁੰਦਾ ਜਿਹਨੂੰ ਇੰਜੈਕਸ਼ਨ ਲਾਉਣ ਦਾ ਵੱਲ ਹੋਵੇ ਕਿ ਮੈਂ ਆਪਦੇ ਮਰੀਜ਼ ਨੂੰ ਕਿਵੇਂ ਬੁਲਾਉਣਾ। ਤੇ ਮੈਂ ਕਹਿੰਦਾ ਵੀ ਇਹ ਹੈਰੀ ਭੱਟੀ ਨੇ ਜਿਹੜਾ ਇੱਕ ਸੱਚੀ ਕਮਾਲ ਕੀਤੀ, ਇੱਕ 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 ਐਕਟਰ ਵੱਖਰਾ ਨਜ਼ਰ ਆਊਗਾ। ਇਹ ਬਾਈ ਮੈਨੂੰ ਆਪਣੇ ਹੀਰੋ ਸਾਹਿਬ, ਮੈਂ ਇਹਨਾਂ ਨਾਲ ਕਿੰਨਾ ਕੰਮ ਕੀਤਾ ਤੇ ਇਹ ਮੈਨੂੰ ਵੱਖਰੇ ਨਜ਼ਰ ਆਏ। ਇਹਦੇ 'ਚ ਤੁਹਾਨੂੰ ਬਹੁਤ ਕੁਝ ਮਿਲੂਗਾ, ਇੱਕ ਅਲੱਗ ਕੋਈ ਸੋਚ ਹੀ ਨਹੀਂ ਸਕਦੇ ਕਿ ਇਹ ਯਾਰ ਇਹ ਤੋਂ ਐਕਟਿੰਗ ਐਂ ਕਰਵਾਈ ਜਾ ਸਕਦੀ ਹੈ। ਔਰ ਮੇਰੇ ਨਾਲ ਬੈਠਾ ਜੱਸੀ, ਹੈ ਨਾ, ਯਾਦ ਰੱਖਿਓ ਚਾਕਲੇਟੀ ਹੀਰੋ ਸਿੱਧ ਹੋਊਗਾ ਇਸ ਫਿਲਮ ਦਾ। ਸੱਚੀ Raavi De Kande ਇੱਕ ਉਹ ਕਹਾਣੀ ਜਿਹੜੀ ਭੱਟੀ ਸਾਹਿਬ ਨੇ ਇੱਕ ਇੱਕ ਤੋਂ ਕੰਮ ਕਰਵਾਇਆ, ਵੱਖਰੀ ਕਹਾਣੀ ਹੈ। ਨੰਬਰ 2 ਜਿਵੇਂ ਤੁਸੀਂ ਕਿਹਾ ਪੰਕਜ ਜੀ ਦੇ ਉਹ ਜਿਹੜਾ ਉਹ ਡਾਇਲਾਗ ਸੀ, ਉਹ ਤਾਂ ਇੱਕ ਮੈਨੂੰ ਲੱਗਦਾ ਸਲੋਕ ਵਰਗੀ ਗੱਲ ਹੁੰਦੀ ਹੈ ਜਿਹੜੀ ਸਾਨੂੰ ਸਕੂਨ ਪਹੁੰਚਾਉਂਦੀ ਹੈ ਨਾ ਜੇ ਗੱਲ। ਤੇ ਬਾਕੀ ਇੰਨੇ ਵੱਡੇ ਥੰਮ ਦੇ ਮੂੰਹੋਂ ਨਿਕਲੀ ਉਹ ਗੱਲ, ਕਿਆ ਬਾਤ ਹੈ, ਹਨਾ? ਉਹ ਵਾਕਿਆ ਹੀ ਉਹ ਸਕੂਨ ਪਹੁੰਚਾਉਂਦੀ ਹੈ। ਔਰ ਅੱਜ ਇੱਕ ਬਹੁਤ ਵੱਡਾ, ਬਹੁਤ ਵਧੀਆ ਟ੍ਰੇਲਰ ਨੰਬਰ 2 ਤੇ ਜਿਹੜਾ ਗੀਤ ਹੈ, ਮਾਤਾ ਦੀ ਫੋਟੋ ਦੇ ਉਹ ਮੂਰਤੀ ਦੇ ਸਾਹਮਣੇ ਗਾਇਆ ਗਿਆ, ਮੈਨੂੰ ਭੇਟਾ ਨਹੀਂ ਲੱਗੀ, ਮੈਨੂੰ ਗੀਤ ਲੱਗਿਆ, ਵੱਖਰਾ ਕੰਮ ਹੈ। Thank you, ਮਿਹਰਬਾਨੀ, ਸ਼ੁਕਰੀਆ।
ਜੀ।